ਗੁਰੂ ਨਗਰੀ ਅੰਮ੍ਰਿਤਸਰ ਵਿਖੇ ਜਗ੍ਹਾ ਜਗ੍ਹਾ ਤੇ ਸੜਕਾਂ ਉੱਪਰ ਕੂੜੇ ਦੇ ਢੇਰ, ਟੁੱਟੀਆਂ ਸੜਕਾਂ, ਸੀਵਰੇਜ ਜਾਮ ਤੇ ਹੋਰ ਮੁਸ਼ਕਿਲਾਂ ਨੂੰ ਲੈ ਕੇ ਬਹੁਤ ਬੁਰਾ ਹਾਲ ਹੈ। ਇਹਨਾਂ ਸਮੱਸਿਆਵਾਂ ਨੂੰ ਹੱਲ ਕਰਨ ਲਈ ਪ੍ਰਸ਼ਾਸਨ ਆਪਣੀ ਤਰਫੋਂ ਕਾਰਵਾਈ ਕਰ ਰਿਹਾ ਹੈ, ਪਰ ਸਮਾਜ ਸੇਵਾ ਦੇ ਪੁੰਜ ਸਤਿਕਾਰਯੋਗ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਗੁਰੂ ਨਗਰੀ ਤੇ ਗੁਰਦੁਆਰਿਆਂ ਦੇ ਆਸ-ਪਾਸ ਸਾਫ਼ ਸਫਾਈ ਰੱਖਣ ਲਈ ਬਹੁਤ ਧਿਆਨ ਦਿੱਤਾ ਜਾ ਰਿਹਾ ਹੈ, ਜਿਨ੍ਹਾਂ ਦੇ ਸੇਵਾਦਾਰ ਸਵੇਰੇ ਤੜਕੇ ਹੀ ਆ ਕੇ ਸੜਕਾਂ ਨੂੰ ਸਾਫ਼ ਕਰਨਾ ਸ਼ੁਰੂ ਕਰ ਦਿੰਦੇ ਹਨ, ਜਿਸ ਨਾਲ ਲੋਕਾਂ ਦੇ ਵਿੱਚ ਇੱਕ ਬਹੁਤ ਹੀ ਵਧੀਆ ਸੰਦੇਸ਼ ਜਾਂਦਾ ਹੈ। ਲੋਕਾਂ ਨੇ ਕਿਹਾ ਕਿ ਕਾਰ ਸੇਵਾ ਵਾਲਿਆਂ ਦੀ ਬਦੌਲਤ ਸ਼ਹਿਰ ਵਾਸੀਆਂ ਨੂੰ ਕੁਝ ਨਾ ਕੁਝ ਤਾਂ ਸਾਫ਼ ਸਫਾਈ ਦੀ ਸਹੂਲਤ ਮਿਲ ਰਹੀ ਹੈ ਤੇ ਉਹਨਾਂ ਨੇ ਕਿਹਾ ਕਿ ਜੇਕਰ ਸਾਰੇ ਲੋਕ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਸੜਕਾਂ ਤੇ ਸਾਫ਼ ਸਫਾਈ ਤੇ ਗੰਦਗੀ ਸੁੱਟਣ ਤੋਂ ਪਰਹੇਜ਼ ਕਰਨ ਤਾਂ ਸਾਡਾ ਸ਼ਹਿਰ ਇੱਕ ਬਹੁਤ ਹੀ ਸਾਫ਼ ਸ਼ਹਿਰ ਬਣ ਸਕਦਾ ਹੈ।
Fastway ਵੇਖ ਰਹੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਅਮਰੀਕ ਸਿੰਘ ਵੱਲਾ। ਅੱਜ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ ਹਾਂ ਜਿਹੜਾ ਕਿ ਇੱਕ ਸੰਤ ਬਾਬਾ ਭੂਰੀ ਵਾਲੇ, ਜਿਨ੍ਹਾਂ ਦੇ ਸੇਵਾਦਾਰ ਸੜਕਾਂ ਤੇ ਸਫਾਈ ਕਰਦੇ ਹਨ, ਤਾਂ ਜੋ ਸਾਡੇ ਪਵਿੱਤਰ ਸ਼ਹਿਰ ਨੂੰ, ਪਵਿੱਤਰ ਨਗਰੀ ਆਉਣ ਵਾਲੇ ਲੋਕਾਂ ਨੂੰ ਇੱਕ ਚੰਗਾ ਮੈਸੇਜ ਜਾਵੇ, ਕਿਉਂਕਿ ਜਗ੍ਹਾ ਜਗ੍ਹਾ ਤੇ ਸ਼ਹਿਰ ਦੇ ਵਿੱਚ ਕੂੜਾ ਕਰਕਟ ਤੇ ਗੰਦਗੀ ਦੇ ਢੇਰ ਇੰਨੇ ਜ਼ਿਆਦਾ ਲੱਗੇ ਹੋਏ ਹਨ ਕਿ ਲੋਕੀ ਬਹੁਤ ਪਰੇਸ਼ਾਨ ਹਨ। ਫਿਰ ਵੀ ਕਿਤੇ ਨਾ ਕਿਤੇ ਸ਼ਹਿਰ ਵਾਸੀਆਂ ਲਈ ਇੱਕ ਉਮੀਦ ਦੀ ਘੜੀ ਸੰਤ ਬਾਬਾ ਭੂਰੀ ਵਾਲੇ, ਜਿਨ੍ਹਾਂ ਦੇ ਸੇਵਾਦਾਰ ਦਿਨ ਰਾਤ ਇੱਥੇ ਸਾਫ਼ ਸਫਾਈ ਤੇ ਲੱਗੇ ਹੋਏ ਹਨ। ਅਸੀਂ ਗੱਲਬਾਤ ਕਰਦੇ ਹਾਂ ਇਹਨਾਂ ਸੇਵਾਦਾਰ ਨਾਲ, ਕੀ ਕਹਿਣਾ ਚਾਹੁੰਦੇ ਹਨ?
ਅਸੀਂ ਸਾਰੇ ਗੁਰਦੁਆਰਿਆਂ ਦੀ ਸਫਾਈ ਕਰਦੇ ਹਾਂ ਕਿ ਕੋਈ ਵੀ ਗੁਰਦੁਆਰਾ ਨਾ ਤੇ ਮਤਲਬ ਅਸੀਂ ਉੱਥੇ ਡਿਊਟੀ ਕਰਦੇ ਹਾਂ। ਹਾਂ, ਕਿ ਸਾਡੀ ਜਿੱਥੇ ਡਿਊਟੀ ਲਾਈ ਜਾਵੇ ਡੇਰੇ ਵੱਲੋਂ। ਤੇ ਭਲਾ ਕੀ ਆ, ਜਿੱਦਾਂ ਅਸੀਂ ਸਫਾਈ ਕਰਨ ਦੇ ਆ, ਲੋਕੀ ਮਤਲਬ ਸੁੱਟਦੇ ਹੀ ਜ਼ਿਆਦਾ ਵਾ। ਇਹ ਲੋਕਾਂ ਨੂੰ ਸਮਝ ਨਹੀਂ ਹੈ ਇੰਨੀ ਜ਼ਿਆਦਾ।
ਕੀ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਕਿ ਜਿੱਦਾਂ ਹੁਣ ਕੂੜਾ ਵਾ ਨਾ, ਇਹ ਆਪ ਵੀ ਕੋਸ਼ਿਸ਼ ਕਰਨ ਨਾ, ਮਤਲਬ ਇੱਕ ਜਗ੍ਹਾ ਸੁੱਟੀ ਜਾਣ, ਜਿਹੜਾ ਕਿ ਢੇਰ ਚੁੱਕ ਲਈਏ ਅਸੀਂ। ਇਹ ਇੱਦਾਂ ਖਿਲਾਰਾ ਪਾਉਂਦੇ ਨੇ ਜ਼ਿਆਦਾ ਤੇ ਦਿੱਕਤ ਪਰੇਸ਼ਾਨੀ ਹੁੰਦੀ ਆ। ਇਹ ਗੁਰੂ ਘਰ ਰਾਹ ਜਾਂਦਾ, ਸਗੋਂ ਸਾਫ਼ ਸੁਥਰਾ ਰੱਖੋ ਇਹਨੂੰ।
ਕਾਰ ਸੇਵਾ ਭੂਰੀ ਵਾਲੇ ਸੰਤ ਬਾਬਾ ਕਸ਼ਮੀਰ ਸਿੰਘ ਵੱਲੋਂ ਜਿਹੜੀ ਸੇਵਾ ਚਲਾਈ ਜਾ ਰਹੀ ਹੈ, ਸ਼ਹਿਰ ਦੇ ਦਰਬਾਰ ਸਾਹਿਬ ਦੇ ਜਿੰਨੇ ਵੀ ਰਸਤਿਆਂ ਦੀ ਸੇਵਾ ਹੈ, ਇਹ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਕਰਾ ਰਹੇ ਨੇ। ਸੰਗਤਾਂ ਨੂੰ ਬੇਨਤੀ ਹੈ, ਅਪੀਲ ਹੈ ਕਿ ਜਦੋਂ ਗੱਡੀ ਆਵੇ ਉਦੋਂ ਹੀ ਕੂੜਾ ਪਾਇਆ ਜਾਵੇ, ਰਾਹ ਦੇ ਵਿੱਚ ਨਾ ਸੁੱਟਿਆ ਜਾਵੇ। ਇਹ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਕਿਰਪਾ ਕਰਕੇ ਤੁਸੀਂ ਆਪ ਹੀ ਇਹ ਸਹਿਯੋਗ ਦਿਓ।
ਇਹ ਸਨ ਸੰਤ ਬਾਬਾ ਭੂਰੀ ਵਾਲੇ ਦੇ ਸੇਵਕ, ਜਿਨ੍ਹਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਕੂੜਾ ਉਸ ਟਾਈਮ ਹੀ ਗੱਡੀ ਦੇ ਵਿੱਚ ਸੁੱਟਣ ਜਦੋਂ ਉਹ ਗੱਡੀ ਲੈ ਕੇ ਆਉਂਦੇ ਹਨ, ਤੇ ਜਗ੍ਹਾ ਜਗ੍ਹਾ ਤੇ ਕੂੜਾ ਨਾ ਸੁੱਟਿਆ ਜਾਵੇ, ਕਿਉਂਕਿ ਇਹ ਪਵਿੱਤਰ ਸ਼ਹਿਰ ਹੈ ਤੇ ਪਵਿੱਤਰ ਸ਼ਹਿਰ ਦੀ ਸਫਾਈ ਰੱਖਣੀ ਸਾਡਾ ਮੁੱਢਲਾ ਫਰਜ਼ ਹੈ, ਤਾਂ ਜੋ ਆਉਣ ਵਾਲੇ ਸੈਲਾਨੀਆਂ ਨੂੰ ਇਹ ਸ਼ਹਿਰ ਬਹੁਤ ਹੀ ਚੰਗਾ ਲੱਗੇ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।